ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। 5 ਮਈ ਤੱਕ ਦੀ ਮੌਸਮ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਆਉਣ ਵਾਲੇ ਦਿਨਾਂ ਦੇ ਦੌਰਾਨ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ, ਆਜੋ ਦੇਖਦੇ ਹਾਂ। ਸਭ ਤੋਂ ਪਹਿਲਾਂ ਜੀ ਹੁਣ ਦੀਆਂ ਜੇਕਰ ਤਾਜ਼ਾ ਸੈਟੇਲਾਈਟ ਤਸਵੀਰਾਂ ਦੇਖੀਏ, ਜੋ ਕਿ ਤੁਹਾਡੀ ਸਕਰੀਨ 'ਤੇ ਨੇ। ਪੰਜਾਬ ਦੀ ਗੱਲ ਕਰੀਏ, ਸਕਰੀਨ ਦੇ ਉੱਤੇ ਦੇਖ ਸਕਦੇ ਹੋ, ਪੰਜਾਬ ਦਾ ਮੌਸਮ ਇਸ ਵੇਲੇ ਬਿਲਕੁਲ ਸਾਫ਼ ਬਣਿਆ ਹੋਇਆ। ਨਾਲ ਲੱਗਦੇ ਸੂਬੇ ਹਰਿਆਣੇ ਦਾ ਔਰ ਰਾਜਸਥਾਨ ਦਾ ਮੌਸਮ ਵੀ ਬਿਲਕੁਲ ਸਾਫ਼ ਹੈ। ਕਿਤੇ ਵੀ ਕੋਈ ਤਬਦੀਲੀ ਮੌਸਮ ਦੇ ਵਿੱਚ ਸੰਭਵ ਨਹੀਂ ਹੈ ਜੀ ਅੱਜ, ਅਤੇ ਦੇਰ ਸ਼ਾਮ ਤੱਕ ਧੁੱਪ ਜਿਹੜੀ ਹੈ ਕਿਆੜੀ ਚੜ੍ਹੀ ਰਹੇਗੀ। ਤਾਪਮਾਨ ਦੀ ਗੱਲ ਕਰੀਏ ਜੀ, ਪਿਛਲੇ ਦਿਨੀਂ ਬਰਸਾਤੀ ਕਾਰਵਾਈਆਂ ਦਰਜ ਹੋਣ ਕਾਰਨ ਤਾਪਮਾਨ ਦੇ ਵਿੱਚ ਗਿਰਾਵਟ ਹੈ ਜਿਹੜੀ ਦਰਜ ਕੀਤੀ ਜਾ ਰਹੀ ਹੈ, ਅਤੇ ਇਸ ਵੇਲੇ ਦਾ ਤਾਪਮਾਨ ਦੇਖਿਆ ਜੀ 30 31 ਦੇ ਗੇੜ 'ਚ ਦਰਜ ਹੋ ਰਿਹਾ, ਜਿਹੜਾ ਕਿ ਆਉਣ ਵਾਲੇ 3-4 ਦਿਨਾਂ ਤੱਕ ਯਾਨੀ ਕਿ ਵਾਧਾ ਤਾਪਮਾਨ ਦੇ ਵਿੱਚ ਦੇਖਿਆ ਜਾਏਗਾ। ਫਿਲਹਾਲ 30 ਤੋਂ ਲੈ ਕੇ 33 ਡਿਗਰੀ ਦੇ ਗੇੜ 'ਚ ਤਾਪਮਾਨ ਜਿਹੜੇ ਅੱਜ ਦਿਨ ਦੇ ਵਿੱਚ ਦਰਜ ਹੋ ਸਕਦੇ ਨੇ, ਤਾਂ ਮੌਸਮ ਆਪਣਾ ਲਗਭਗ ਕੁੱਲ ਮਿਲਾ ਕੇ ਸਾਫ਼ ਹੀ ਰਹੇਗਾ ਆਉਣ ਵਾਲੇ 48 ਘੰਟਿਆਂ ਤੱਕ। ਉਸ ਤੋਂ ਬਾਅਦ ਜੇਕਰ ਦੇਖੀਏ ਜੀ ਆਉਣ ਵਾਲੇ ਦਿਨਾਂ ਦੀ ਰਿਪੋਰਟ, ਸਕਰੀਨ 'ਤੇ ਦੇਖ ਸਕਦੇ ਹੋ। ਫਿਲਹਾਲ ਜੇਕਰ 3 ਦਿਨਾਂ ਦੀ ਗੱਲ ਕਰੀਏ ਜੀ, 3-4 ਮਈ ਤੱਕ ਮੌਸਮ ਲਗਭਗ ਆਪਣਾ ਸਾਫ਼ ਹੈ, ਕਿਤੇ ਵੀ ਕੋਈ ਤਬਦੀਲੀ ਮੌਸਮ ਦੇ ਵਿੱਚ ਸੰਭਵ ਨਹੀਂ ਹੈਗੀ। 5 ਤਰੀਕ ਨੂੰ ਜਿਵੇਂ ਤੁਸੀਂ ਦੇਖ ਸਕਦੇ ਹੋ, 4 ਦੀ ਔਰ 5 ਨੂੰ ਜਿਹੜਾ ਇੱਕ ਸਿਸਟਮ ਦਸਤਕ ਦੇਣ ਜਾ ਰਿਹਾ ਪੰਜਾਬ ਦੇ ਵਿੱਚ। ਪੰਜਾਬ ਔਰ ਹਰਿਆਣੇ ਦੇ ਜ਼ਿਆਦਾਤਰ ਖੇਤਰਾਂ ਨੂੰ ਕਵਰ ਕਰੂਗਾ ਜੀ, ਅਤੇ ਹਲਕੇ ਤੋਂ ਦਰਮਿਆਨੇ ਮੀਂਹ ਜਿਹੜੇ ਆ ਇਹ ਸਿਸਟਮ ਦਰਜ ਕਰਾ ਸਕਦਾ। ਹਲਕੇ ਲੈਵਲ ਦੇ ਮੀਂਹ ਦੀ ਉਮੀਦ ਜ਼ਿਆਦਾ ਹੈਗੀ ਆ। ਪੰਜਾਬ ਦੇ ਲਗਭਗ 40-50% ਖੇਤਰਾਂ ਦੇ ਵਿੱਚ ਜਿਹੜੇ ਆ ਬੱਦਲਵਾਈ ਦੇ ਨਾਲ ਮੀਂਹ ਦਰਜ ਹੋ ਸਕਦੇ ਨੇ। ਉੱਥੇ ਹਰਿਆਣੇ ਦੇ ਵੀ ਕੁਝ ਖੇਤਰਾਂ ਦੇ ਵਿੱਚ ਮੀਂਹ ਦੀ ਸੰਭਾਵਨਾ ਹੈ ਔਰ ਹਰਿਆਣੇ ਦੇ ਵੀ ਕੁਝ ਪੱਛਮੀ ਖੇਤਰਾਂ ਦੇ ਵਿੱਚ ਮੀਂਹ ਜਿਹੜੇ ਆ ਦਰਜ ਹੋ ਸਕਦੇ ਨੇ। ਫਿਲਹਾਲ 5, 6 ਔਰ 7, 3 ਦਿਨਾਂ ਤੱਕ ਇਹ ਜਿਹੜਾ ਸਿਸਟਮ ਹੈਗਾ ਇਹ ਐਕਟਿਵ ਰਹੂਗਾ ਜੀ, ਅਤੇ ਹਲਕੇ ਮੀਂਹ ਦੀ ਉਮੀਦ ਜ਼ਿਆਦਾਤਰ ਇਹਨਾਂ ਇਸ ਸਿਸਟਮ ਤੋਂ ਜਿਹੜੀ ਆ ਲਗਾ ਸਕਦੇ ਹਾਂ। ਉਸ ਤੋਂ ਬਾਅਦ ਮੌਸਮ 10 ਮਈ ਤੱਕ ਮੁੜ ਤੋਂ ਜਿਹੜਾ ਆ ਸਾਫ਼ ਹੋ ਜਾਏਗਾ। ਮਈ ਦਾ ਜਿਹੜਾ ਤਾਪਮਾਨ ਹੋਏਗਾ ਜੀ, ਐਵਰੇਜ ਤਾਪਮਾਨ ਤੋਂ ਥੋੜ੍ਹਾ ਜਿਹਾ ਤਾਪਮਾਨ ਉੱਤੇ ਰਹਿਣ ਦੀ ਸੰਭਾਵਨਾ ਜਿਹੜੀ ਹੈ ਲੱਗ ਰਹੀ ਹੈ। ਫਿਲਹਾਲ ਆਉਂਦੇ 72 ਘੰਟਿਆਂ ਤੱਕ ਫਿਲਹਾਲ ਕੋਈ ਬੱਦਲਵਾਈ ਜਾਂ ਮੀਂਹ ਦੇ ਆਸਾਰ ਨਹੀਂ ਹੈਗੇ। ਤਾਪਮਾਨ ਦੇ ਵਿੱਚ ਵਾਧਾ ਜਿਹੜਾ ਆ 3-4 ਡਿਗਰੀ ਦਾ ਹੋ ਸਕਦਾ। 34-35 ਦੇ ਗੇੜ 'ਚ ਤਾਪਮਾਨ ਜਿਹੜੇ ਆ 3 ਜਾਂ 4 ਮਈ ਤੱਕ ਜਾ ਸਕਦੇ ਨੇ। ਉਸ ਤੋਂ ਬਾਅਦ 5 ਮਈ ਤੋਂ ਮੁੜ ਤੋਂ ਇੱਕ ਸਿਸਟਮ ਦਸਤਕ ਦੇਣ ਲਈ ਤਿਆਰ ਹੈ। ਸੋ ਇਹ ਸੀਗੀ ਜੀ ਆਉਣ ਵਾਲੇ ਦਿਨਾਂ ਦੀ ਰਿਪੋਰਟ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ, ਸ਼ੁਕਰੀਆ।